ਸਤਿ ਸ਼੍ਰੀ ਅਕਾਲ, News State Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪੰਕਜ ਮੱਲੀ, ਲੈ ਕੇ ਹਾਜ਼ਰ ਆ ਪ੍ਰੋਗਰਾਮ ਪਿੰਡ ਦੀ ਸੱਥ, ਤੇ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਹਲਕਾ ਰਾਜਾਸਾਂਸੀ ਦੇ ਪਿੰਡ ਉਮਰਪੁਰਾ ਦੇ ਵਿੱਚ, ਅ, ਜਿੱਥੇ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਕੀ ਮੁਸ਼ਕਲਾਂ ਨੇ, ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਅ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਅ, ਪਿੰਡ ਉਮਰਪੁਰਾ ਦੇ ਇਹ ਲੋਕ ਇਕੱਠੇ ਹੋਏ ਨੇ। ਪਿੰਡ ਦੀ ਸੱਥ ਹੈ। ਪਿੰਡ ਦੀ ਸੱਥ ਦੇ ਵਿੱਚ ਅ, ਨੌਜਵਾਨ, ਬਜ਼ੁਰਗ, ਹਰ ਇੱਕ ਪਿੰਡ ਦੇ ਜਿਹੜੇ ਲੋਕ ਜਿਹੜੇ ਬੈਠੇ ਹੋਏ ਨਜ਼ਰ ਆ ਰਹੇ ਨੇ। ਤਾਂ ਪਿੰਡ ਦੇ ਵਿੱਚ ਕੀ ਕੀ ਖਾਸ ਹੋਣਾ ਚਾਹੀਦਾ ਹੈ, ਉਸ ਨੂੰ ਲੈ ਕੇ ਇਹ ਪਿੰਡ ਦੇ ਅ, ਲੋਕ ਜਿਹੜੇ ਇਕੱਠੇ ਹੋਏ ਨੇ ਤੇ ਸਰਪੰਚ ਅ, ਜਿਹੜੇ ਪਿੰਡ ਦੇ ਸਰਪੰਚ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਪਿੰਡ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਤਾਂ ਅ, ਗੱਲਬਾਤ ਕਰਦੇ ਹਾਂ ਪਿੰਡ ਦੇ ਲੋਕਾਂ ਦੇ ਨਾਲ ਕੀ ਕੀ ਹੋਣਾ ਚਾਹੀਦਾ ਹੈ। ਅ, ਵੀਰ ਜੀ, ਕੀ ਨਾਂ ਤੁਹਾਡਾ?
ਸਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੀ ਸੱਥ ਲੱਗੀ ਹੈ, ਕੀ ਹੋਣਾ ਚਾਹੀਦਾ ਪਿੰਡ ਦੇ ਵਿੱਚ, ਜਿਹੜੀਆਂ ਸਰਪੰਚ ਸਾਹਿਬ ਨੂੰ ਦੱਸਿਆ ਜਾ ਰਿਹਾ ਹੈ, ਕੀ ਕੀ ਖਾਸ ਨੌਜਵਾਨ ਜੇ ਤੁਸੀਂ?
ਬਹੁਤ ਨੇ ਕੰਮ ਹੋਣ ਵਾਲੇ ਪਿੰਡ ਦੇ ਵਿੱਚ, ਜਿੱਦਾਂ ਡਿਸਪੈਂਸਰੀ ਕੋਈ ਵੀ ਨਹੀਂ ਹੈਗੀ। ਕੋਈ ਵੀ ਪ੍ਰੋਬਲਮ ਦੀ ਡੰਗਰ ਨੂੰ ਤੇ ਇੱਥੋਂ ਸੱਤ ਅੱਠ ਕਿਲੋਮੀਟਰ ਦੂਰ ਅਜਨਾਲਾ ਸ਼ਹਿਰ ਆ, ਉੱਥੇ ਜਾਣਾ ਪੈਂਦਾ ਵਾ।
ਠੀਕ ਹੈ।
ਤੇ ਬਾਕੀ ਸਟੇਡੀਅਮ ਚਾਹੀਦਾ ਵਾ। ਗਰਾਊਂਡ ਪਿੰਡ ਦੇ ਵਿੱਚ ਹੈਗੀ, ਪਰ ਸਟੇਡੀਅਮ ਬਣ ਜੇ ਹੋਰ ਵਧੀਆ ਜੇ।
ਠੀਕ ਹੈ।
ਤੇ ਮੁੰਡੇ ਨਸ਼ੇ ਛੱਡ ਕੇ ਨਸ਼ਿਆਂ ਦੇ ਖਿਲਾਫ ਆ ਤੇ ਗੇਮ ਵੱਲ ਤੁਰੇ ਆ, ਬਹੁਤ ਸੋਹਣੇ।
ਠੀਕ ਹੈ।
ਹਾਂਜੀ।
ਜਿਮ ਹੈ ਪਿੰਡ ਦੇ ਵਿੱਚ?
ਨਹੀਂ, ਪਿੰਡ ਦੇ ਵਿੱਚ ਜਿਮ ਨਹੀਂ ਹੈਗੀ, ਜਿਮ ਵੀ ਚਾਹੀਦੀ ਹੈ ਜ਼ਰੂਰੀ।
ਠੀਕ ਹੈ।
ਹਾਂਜੀ।
ਵੀਰ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜਸਵਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਤੁਸੀਂ ਵੀ ਰਹਿੰਦੇ ਹੋ, ਬਚਪਨ ਤੋਂ ਰਹਿ ਰਹੇ ਹੋ, ਕੀ ਲੱਗਦਾ ਕੀ ਖਾਸ ਕੀ ਕੀ ਹੋਣਾ ਚਾਹੀਦਾ ਪਿੰਡ?
ਇੱਕ ਤੇ ਪਾਣੀ ਦੀ ਬੜੀ ਮੁਸ਼ਕਲ ਜੋ, ਤੇ ਪਾਣੀ ਜ਼ਰੂਰੀ ਚਾਹੀਦਾ ਮਿਲਣਾ, ਤੇ ਇੱਕ ਲਾਈਟਾਂ ਚਾਹੀਦੀਆਂ ਲੱਗਣੀਆਂ ਪਿੰਡ ਦੇ, ਤੇ ਇੱਕ ਕੈਮਰੇ ਚਾਹੀਦੇ ਜ਼ਰੂਰੀ ਲੱਗਣੇ।
ਮੇਨ ਚੌਂਕ ਦੇ ਵਿੱਚ ਕੈਮਰੇ
ਜਿਹੜੇ ਘੇਰੇ ਘੇਰੇ ਲੱਗਣ। ਮਾਹੌਲ ਬੜੇ ਖਰਾਬ ਹੋਏ ਆ ਤੇ ਉਹਨਾਂ ਦੇ ਵਿੱਚ ਫਿਰ ਲੋਕਾਂ ਨੂੰ ਡਰ ਰਵੇ ਕਿ ਕੈਮਰੇ ਲੱਗੇ ਆ। ਹੋਰ ਚੋਰੀਆਂ ਬਹੁਤ ਹੋ ਰਹੀਆਂ ਜੀ।
ਮਤਲਬ ਚੋਰੀਆਂ ਹੁੰਦੀਆਂ ਤੇ ਠੀਕ ਹੈ।
ਤੇ ਹੋਰ ਵੀ ਵਾਹਵਾ ਕੰਮ ਛੱਪੜ ਦੇ ਹੋਣ ਵਾਲਾ, ਤੇ ਪਿੰਡਾਂ ਗਲੀਆਂ ਗੁਲੀਆਂ ਦੇ ਵੀ ਹੋਣ ਵਾਲੇ ਕੰਮ।
ਠੀਕ ਹੈ।
ਤੇ ਲਾਈਟਾਂ ਜਿਹੜੀਆਂ ਉਹ ਘੇਰੇ ਘੇਰੇ ਜ਼ਰੂਰ ਲੱਗਣ ਬਿਲਕੁਲ।
ਠੀਕ ਹੈ। ਅ, ਵੀਰ ਜੀ, ਕੀ ਨਾਂ ਜੀ?
ਨਾਨਕ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੀ ਸੱਥ ਲੱਗੀ ਹੈ, ਕਿਹੜੀ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਵਿਚਾਰ ਚਰਚਾ ਹੋ ਰਹੀ ਹੈ ਕਿ ਪਿੰਡ ਦੇ ਵਿੱਚ?
ਸ਼ਮਸ਼ਾਨ ਘਾਟ ਸਾਡੇ ਜਿਹੜੇ ਪੱਕੇ ਹੋਣ ਵਾਲੇ ਜੀ, ਉਹਨਾਂ ਦੇ ਰਾਹ ਰਸਤੇ ਜਿਹੜੇ ਉਹ ਬਣਨ ਵਾਲੇ ਸਾਰੇ।
ਠੀਕ ਹੈ।
ਹਾਂਜੀ, ਇੱਕ ਪਾਣੀ ਦਾ ਵਿਕਾਸ ਹੋ ਜਾਵੇ ਬਸ।
ਠੀਕ ਹੈ।
ਇਹ ਜ਼ਿਆਦਾ ਮੁਸ਼ਕਲ ਤੇ ਇਹੀ ਵੱਡੀ ਆ ਵੀ ਟੈਂਕੀ ਚੱਲਣੀ ਚਾਹੀਦੀ ਹੈ ਪਾਣੀ ਦਾ, ਉਹ ਸਹੀ ਨਹੀਂ ਮਿਲਦਾ।
ਪੀਣ ਵਾਲਾ ਪਾਣੀ ਸਾਫ਼।
ਹਾਂਜੀ।
ਮਤਲਬ ਕਿ ਜਿਹੜਾ ਸ਼ਮਸ਼ਾਨ ਘਾਟ ਹੈ ਉਸ ਦਾ ਬੁਰਾ ਹਾਲ ਹੈ, ਕਿਉਂਕਿ ਕਹਿੰਦੇ ਕਿ ਪਿੰਡ ਦੇ ਵਿੱਚ ਕਿਤੇ ਜਾਈਏ, ਸ਼ਮਸ਼ਾਨ ਘਾਟ ਤੋਂ ਪਤਾ ਲੱਗ ਜਾਂਦਾ ਕਿ ਪਿੰਡ ਦਾ ਕੀ ਹਾਲ ਹੈ।
ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਉੱਥੇ, ਖਲੋ ਨਹੀਂ ਸਕਦੇ ਆਪਾਂ ਜਿਵੇਂ।
ਅੱਛਾ ਜੀ।
ਇੰਨਾ ਬੁਰਾ ਹਾਲ ਆ, ਪੱਕਾ ਹੋਣਾ ਚਾਹੀਦਾ, ਟਾਈਲਾਂ ਲੱਗਣ ਉੱਥੇ, ਰਾਹ ਰਸਤੇ ਵਧੀਆ ਬਣ ਜਾਣ।
ਠੀਕ ਹੈ। ਸੋ ਬਿਲਕੁਲ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਅਹ ਸਰਪੰਚ ਸਾਹਿਬ, ਕੀ ਨਾਂ ਜੀ ਤੁਹਾਡਾ?
ਜਗੀਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਸ ਤਰੀਕੇ ਨਾਲ ਵੀਰਾਂ ਨੇ ਡਿਮਾਂਡ ਰੱਖੀ ਹੈ, ਸਭ ਤੋਂ ਪਹਿਲਾਂ ਗਰਾਊਂਡ ਹੋਣੀ ਚਾਹੀਦੀ ਹੈ, ਅਹ ਜਿਹੜਾ ਵਾ ਉਹ ਪਿੰਡ ਦੇ ਵਿੱਚ ਜਿਹੜਾ ਜਿਹੜਾ ਵਾ ਖੇਡ ਸਟੇਡੀਅਮ ਹੋਣਾ ਚਾਹੀਦਾ ਵਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਉਹਦੇ ਵਾਸਤੇ ਕੀ ਕੀ ਉਪਰਾਲੇ?
ਅਸੀਂ ਚਾਹੁੰਦੇ ਜੀ, ਜਿਸ ਤਰ੍ਹਾਂ ਐਤਕੀ ਪਹਿਲਾ ਟੂਰਨਾਮੈਂਟ ਕਰਾਇਆ ਹੈ, ਮੁੰਡਿਆਂ ਨੇ ਬਹੁਤ ਅੱਛੇ ਤਰੀਕੇ ਨਾਲ ਖੇਡਿਆ, ਬਾਹਰ ਦੀਆਂ ਟੀਮਾਂ ਵੀ ਆਈਆਂ ਨੇ, ਤੇ ਅਸੀਂ ਚਾਹੁੰਦੇ ਵੀ ਇੱਕ ਇਹਨਾਂ ਨੂੰ ਉਹ ਸਟੇਡੀਅਮ ਬਣਾ ਕੇ ਦਿੱਤਾ ਜਾਵੇ ਤੇ ਗਾਂਹ ਵਾਸਤੇ ਹੋਰ ਇਹਦੋਂ ਵੀ ਵਧੀਆ ਤਰੀਕੇ ਨਾਲ ਖੇਡਾਂ ਕਰਵਾਈਆਂ ਜਾਣ। ਜੋ ਇਹਨਾਂ ਨੇ ਪਾਣੀ ਦੀ ਟੂਟੀ ਦੀ ਮੰਗ ਕੀਤੀ ਹੈ ਦੀ ਟਾਂਚੀ ਦੀ, ਉਹਦਾ ਪਾਣੀ ਵਧੀਆ ਉਹ ਚਲਾਇਆ ਜਾਵੇ ਤੇ ਉਹਨੂੰ ਜਿਸ ਤਰ੍ਹਾਂ ਫਿਲਟਰ ਪਾਣੀ ਹੁੰਦਾ ਹੈ, ਉਹ ਫਿਲਟਰ ਪਾਣੀ ਵੀ ਵਿੱਚ ਕੀ ਜਿਹੜੇ ਲੱਗੀਆਂ ਹੁੰਦੀਆਂ ਮਸ਼ੀਨਾਂ, ਉਹ ਲਵਾ ਕੇ ਤੇ ਪਿੰਡ ਨੂੰ ਬੜੀ ਵਧੀਆ ਪ- ਪਾਣੀ ਦਿੱਤਾ ਜਾਵੇ।
ਪਰ ਤੁਹਾਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਤੁਸੀਂ ਕੀ ਕਰ ਰਹੇ ਹੋ ਗਰਾਊਂਡ ਬਣਾਉਣ ਵਾਸਤੇ, ਖੇਡ ਸਟੇਡੀਅਮ ਬਣਾਉਣ ਵਾਸਤੇ ਜਾਂ ਜਿਮ ਵਾਸਤੇ ਕੀ ਕੀ ਉਪਰਾਲੇ ਕਰ ਰਹੇ ਹੋ?
ਅਸੀਂ ਇਹ ਉਪਰਾਲੇ ਇਹ ਕਰ ਰਹੇ ਹਾਂ ਵੀ ਸ- ਜੋ ਵੀ ਇਹ ਚਾਹੁੰਦੇ ਪਿੰਡ ਦੇ ਲੋਕ, ਉਹ ਮੈਂ ਇਹਨਾਂ ਨੂੰ ਕਰਕੇ ਦਾਂ ਤੇ ਗਾਂਹ ਵੀ ਆਉਣ ਵਾਲੇ ਮੌਕੇ ਤੇ ਕਿਸ ਟਾਈਮ ਚਲੋ ਇਹ ਜੇ ਅਸੀਂ ਨਹੀਂ ਤੇ ਹੋਰ ਕੋਈ ਇਹਦੋਂ ਵੀ ਵਧੀਆ ਤਰੀਕੇ ਨਾਲ ਕੰਮ ਕਰੇ ਵੀ ਉਹਨੇ ਇਸ ਤਰ੍ਹਾਂ ਦੇ ਕੰਮ ਕੀਤੇ ਆ, ਆਪਾਂ ਉਦੋਂ ਵੱਧ ਕਰਕੇ ਵਿਖਾਈਏ। ਇਸ ਕਰਕੇ ਅਸੀਂ ਚਾਹੁੰਦੇ ਜਿਸ ਤਰ੍ਹਾਂ ਸਾਡਾ ਮੜੀਆਂ ਦੇ ਜਾਣ ਵਾਸਤੇ ਰਸਤਾ ਬੜਾ ਖਰਾਬ ਆ, ਹਰ ਵਾਰੀ ਜਦੋਂ ਕੋਈ ਜੀ ਵਿੰਸ ਜਾਂਦਾ ਹੈ ਤੇ ਉਦੋਂ ਲੋਕ ਬਹੁਤ ਜਿਹੜੇ ਆਉਂਦੇ ਜਾਂਦੇ ਸਾਡੇ ਰਿਸ਼ਤੇਦਾਰ ਬੜੀਆਂ ਗੱਲਾਂ ਬਾਤਾਂ ਕਰਦੇ ਆ। ਉਧਰ ਕਬਰਸਤਾਨ ਦਾ ਰਸਤਾ ਬਣਨ ਵਾਲਾ ਹੈ, ਅਸੀਂ ਉਹ ਚਾਹੁੰਦੇ ਬਣ ਜੇ ਵਧੀਆ। ਤੇ ਹੋਰ ਜਿਸ ਤਰ੍ਹਾਂ ਪਿੰਡ ਦੇ ਵਿੱਚ ਚੋਰੀ ਹੁੰਦੀ ਆ, ਹੁਣੇ ਤੁਹਾਨੂੰ ਸਾਡੇ ਸਾਬਕਾ ਸਰਪੰਚ ਨੇ ਦੱਸਿਆ, ਇਸ ਕਰਕੇ ਅਸੀਂ ਚਾਹੁੰਦੇ ਵੀ ਉਹ ਵੀ ਲਾਈਟਾਂ ਪਿੰਡ ਦੇ ਵਿੱਚ ਲੱਗੀਆਂ ਹੋਣ, ਕੋਈ ਮੋਰਾਂ ਦੇ ਉੱਤੇ ਉਹ ਲੱਗੇ ਹੋਣ ਕੈਮਰੇ ਤੇ ਕਿ- ਹਾਂਜੀ, ਸੀਸੀਟੀਵੀ ਕੈਮਰੇ, ਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਭਾਲ ਕਰਦੇ ਕਰਦੇ ਕਿਤੇ ਨਾ ਕਿਤੇ ਚੋਰ ਲੱਭ ਹੀ ਜਾਂਦਾ ਹੈ।
ਸੀਸੀਟੀਵੀ ਕੈਮਰੇ।
ਇਹਨੂੰ ਇਹਨੂੰ ਨਾ ਨੱਥ ਪਾਈ ਜਾਵੇ। ਤੇ ਪਿੰਡ ਦੇ ਇੱਕ ਸਕੂਲ ਦੀ ਸਾਡੀ ਜ਼ਰੂਰੀ ਮੰਗ ਹੈ, ਕੋਈ ਪੰਜਵੀਂ ਤੱਕ ਸਕੂਲ ਆ ਤੇ ਬੱਚੇ ਛੋਟੇ ਬਾਹਰ ਨਹੀਂ ਜਾ ਸਕਦੇ, ਉਹ ਸਕੂਲ ਨੂੰ ਜੇ ਦਸਵੀਂ ਤੱਕ ਨਹੀਂ ਤੇ ਅੱਠਵੀਂ ਤੱਕ ਤੇ ਜ਼ਰੂਰੀ ਹੁਣ ਕੀਤਾ ਜਾਣਾ।
ਮਤਲਬ ਸਕੂਲ ਨੂੰ ਅਪਗ੍ਰੇਡ ਕਰਨ ਵਾਸਤੇ ਤੁਸੀਂ ਸਰਕਾਰੀ ਦਰਬਾਰੇ ਗਏ ਹੋ, ਕਿਸੇ ਐਮਐਲਏ ਕੋ ਜਾਂ ਮੰਤਰੀ ਕੋ ਕਿਤੇ ਗਏ?
ਹਾਂਜੀ, ਅਸੀਂ ਇੱਕ ਵਾਰੀ ਦੋ ਵਾਰੀ ਤੇ ਕਹਿ ਦਿੱਤਾ ਜੀ ਉਹਨਾਂ ਨੂੰ, ਬਲਦੇਵ ਸਿੰਘ ਮਿਆਦੀਆਂ ਨੂੰ, ਤੇ ਉਹ ਕੋਸ਼ਿਸ਼ ਤਾਂ ਹੈਗੀ ਹੈ ਪੂਰੀ ਵੀ ਉਹਦੇ ਅੱਠਵੀਂ ਤੱਕ ਕਰਵਾ ਦਾਂਗੇ।
ਹਾਂਜੀ।
ਤੇ ਅੱਗੋਂ ਅਸੀਂ ਸਾਡੀ ਤੇ ਪੂਰੀ ਪੁਰਜੋਰ ਉਹਨਾਂ ਨੂੰ ਮੰਗਿਆ ਉਹਨਾਂ ਗਾੜੀ ਕਿ ਉਹ ਸਾਡਾ ਸਕੂਲ ਜਿਹੜਾ ਅੱਠਵੀਂ ਤੱਕ ਕਰਵਾਇਆ ਜਾਵੇ।
ਸੋ ਬਿਲਕੁਲ ਹੋਰ ਵੀ ਇੱਥੇ ਸਾਡੇ ਨਾਲ ਪਿੰਡ ਦੇ ਅ, ਲੋਕ ਮੌਜੂਦ ਨੇ। ਕੀ ਨਾਮ ਹੈ?
ਆਕਾਸ਼ਦੀਪ ਸਿੰਘ।
ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਕੀ ਲੱਗਦਾ ਕਿਹੜੀ ਚੀਜ਼ ਦੀ ਜ਼ਰੂਰਤ ਹੈ?
ਸਾਡੇ ਪਿੰਡ ਵਿੱਚ ਜਿਹੜਾ ਸਰਕਾਰੀ ਸਕੂਲ ਆ, ਉੱਥੇ ਕੰਪਿਊਟਰ ਕਲਾਸਾਂ ਹੋਣੀਆਂ ਚਾਹੀਦੀਆਂ ਬੱਚਿਆਂ ਲਈ ਅਤੇ ਠੰਡੇ ਪਾਣੀ ਵਾਲੀ ਕੈਂਡੀ ਵੀ ਲੱਗਣੀ ਚਾਹੀਦੀ ਸਕੂਲ ਵਿੱਚ।
ਠੀਕ ਹੈ। ਠੀਕ ਹੈ।
ਗੇਮਾਂ ਕਰਾਈਆਂ ਜਾਣ ਸਕੂਲ ਵਿੱਚ ਬੱਚਿਆਂ ਲਈ।
ਠੀਕ ਹੈ। ਸੋ ਬਿਲਕੁਲ ਬਹੁਤ ਵਧੀਆ ਅ, ਜਿਹੜਾ ਸਕੂਲ ਦੇ ਵਿੱਚ ਜਿਹੜੀਆਂ ਕੀ ਕੀ ਹੋਣੀਆਂ ਚਾਹੀਦੀਆਂ ਡਿਮਾਂਡਸ ਰੱਖੀਆਂ। ਵੀਰ ਜੀ, ਕੀ ਨਾਮ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਕੀ ਕੀ ਲੱਗਦਾ, ਕੀ ਕੀ ਖਾਸ ਹੋਣਾ?
ਪਿੰਡ ਵਿੱਚ ਜਿਹੜੀ ਮੁੱਢਲੀ ਸਹੂਲਤਾਂ ਵਾ, ਉਹ ਤੇ ਚਲੋ ਆਹ ਸਰਪੰਚ ਸਾਹਿਬ ਦੀ ਨੌਲੇਜ ਵਿੱਚ ਹੈਗੀਆਂ ਵਾ, ਸਰਪੰਚ ਸਾਹਿਬ ਇਹਦੇ ਵਾਸਤੇ ਪ੍ਰਯਾਸ ਵੀ ਕਰ ਰਹੇ ਆ। ਬਾਕੀ ਜਿਸ ਤਰ੍ਹਾਂ ਨਸ਼ਿਆਂ ਦਾ ਵਾ, ਨਸ਼ਿਆਂ ਦੇ ਕਰਕੇ ਜਿਹੜੇ ਨੌਜਵਾਨ ਆ, ਉਹ ਜਿਹੜੇ ਖੇਡਾਂ ਤੋਂ ਟੁੱਟੇ ਸੀ, ਹੁਣ ਇਹ- ਇਸ ਸਰਕਾਰ ਨੇ ਇੱਕ ਦੋ ਪਾਲਿਸੀਆਂ ਲਿਆਂਦੀਆਂ ਵੀ ਜਿਹੜਾ ਲੋਕ ਅ, ਬੱਚੇ ਜਿਹੜੇ ਖੇਡਣਾ ਜੁੜਨ, ਜਿਸ ਤਰ੍ਹਾਂ ਕਿ ਹੁਣ ਯੂਥ ਕਲੱਬ ਬਣ ਰਹੇ ਪਿੰਡਾਂ ਵਿੱਚ। ਬਾਕੀ ਸਰਪੰਚ ਸਾਹਿਬ ਹੁਣਾਂ ਦੀ ਨੌਲੇਜ ਵਿੱਚ ਹੈਗਾ, ਸਰਪੰਚ ਸਾਹਿਬ ਹੁਣਾਂ ਨੂੰ ਕਿਹਾ ਵਾ ਯੂਥ ਕਲੱਬ ਪਿੰਡਾਂ 'ਚ ਬਣਾਓ, ਤਾਂ ਕਿ ਜਿਹੜਾ ਸਰਕਾਰ ਇਹਦੇ ਵਿੱਚ ਗ੍ਰਾਂਟ ਵੀ ਦਿੰਦੀ ਹੈ ਤਾਂ ਬੱਚਿਆਂ ਦੇ ਜਿਹੜੇ ਅਹ, ਰੋਜ਼ਗਾਰ ਵਾਸਤੇ ਉਪਰਾਲੇ ਕੀਤੇ ਜਾਂਦੇ ਆ। ਸੋ ਇਸ ਤਰ੍ਹਾਂ ਪ- ਪਿੰਡ ਦੀਆਂ ਡਿਮਾਂਡਾਂ ਤਾਂ ਕਾਫੀ ਆ, ਪਰ ਇਹ ਆ ਵੀ ਹੌਲੀ ਹੌਲੀ ਸਰਪੰਚ ਸਾਹਿਬ ਨੇ ਨਾ ਹੋਈ ਸਾਡੀ ਗੱਲ ਸਾਰਿਆਂ ਪਿੰਡ ਵਾਸੀਆਂ ਦੀ, ਆਂਦੇ ਵੀ ਹੌਲੀ ਹੌਲੀ ਮਤੇ ਪਾ ਰਹੇ ਆ ਅਸੀਂ, ਤੇ ਓਪਨ ਜਿਮ ਜਿਹੜੇ ਉਹ ਉਹ ਵੀ ਉਹਨਾਂ ਦਾ ਮਤਾ ਪਾਇਆ ਸਰਪੰਚ ਸਾਹਿਬ ਬਣਾਉਂਦੇ, ਆਂਦੇ ਵੀ ਛੇਤੀ ਮਤਲਬ ਆਪਾਂ ਨੂੰ ਮਿਲੂਗਾ ਜੀ।
ਠੀਕ ਹੈ। ਕੀ ਨਾਮ ਵੀਰ ਜੀ ਤੁਹਾਡਾ?
ਗੁਰਦੀਪ ਸਿੰਘ।
ਗਲੀਆਂ ਨਾਲੀਆਂ ਨੂੰ ਲੈ ਕੇ ਪਿੰਡ ਦੇ ਕੀ ਹਾਲ ਨੇ?
ਗਲੀਆਂ ਦੇ ਵਿੱਚ ਕੋਈ ਕੁਝ ਬਣੀਆਂ, ਕੁਝ ਬਣਨ ਵਾਲੀਆਂ, ਇਹਨਾਂ ਨੂੰ ਬਹੁਤ ਵਧੀਆ ਬਣਾਉਣਾ ਚਾਹੀਦਾ, ਗਲੀਆਂ ਵੀ ਸਾਰੀਆਂ ਬਣਨੀਆਂ ਚਾਹੀਦੀਆਂ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ, ਕੋਈ ਇੱਕ ਹੋਰ ਜੀ, ਸਕੂਲ ਦੇ ਵਿੱਚ ਕੈਂਡੀ ਜ਼ਰੂਰ ਲੱਗਣੀ ਚਾਹੀਦੀ ਪਾਣੀ ਪੀਣ ਵਾਲੇ ਬੱਚਿਆਂ ਵਾਸਤੇ।
ਬੱਚਿਆਂ ਵਾਸਤੇ। ਠੀਕ ਹੈ।
ਹਾਂਜੀ।
ਸੋ ਬਿਲਕੁਲ ਅ, ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ, ਕੀ ਨਾਂ ਹੈ?
ਦਿਲਬਾਗ ਸਿੰਘ।
ਗੁਰਬਾਜ ਸਿੰਘ ਜੀ, ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਉਮਰਪੁਰ ਦੇ।
ਤੇ ਕਿੱਦਾਂ ਪਿੰਡ ਦੇ ਵਿੱਚ ਕੀ, ਅੱਛਾ ਮੈਂਬਰ ਜੀ ਤੁਸੀਂ, ਤੇ ਕੀ ਲੱਗਦਾ ਕੀ ਕੀ ਹੋਣਾ ਚਾਹੀਦਾ ਪਿੰਡ ਦੇ ਵਿੱਚ?
ਹਾਂਜੀ ਹਾਂਜੀ।
ਸਰਪੰਚ ਸਾਹਿਬ ਨਾਲ ਗੱਲਬਾਤ ਚੱਲਦੀ ਹੈ ਕਿ ਆਹ ਚੀਜ਼ਾਂ ਦੀ ਜ਼ਰੂਰਤ ਹੈ?
ਸਰਪੰਚ ਸਾਹਿਬ ਨੇ ਮੰਗ ਰੱਖਦੇ ਵੀ ਜਿਹੜੀਆਂ ਗਲੀਆਂ ਰਹਿ ਗਈਆਂ, ਉਹ ਛੇਤੀ ਤੋਂ ਛੇਤੀ ਬਣਾ ਦਿਓ।
ਠੀਕ ਹੈ।
ਤੇ ਗਲੀਆਂ ਦੀ ਮੰਗ ਹੈ, ਜਿਹੜਾ ਗਲੀਆਂ ਦੀ ਮੁਸ਼ਕਲ ਹੈ ਉਹ ਹੱਲ ਛੇਤੀ ਛੇਤੀ ਕੀਤੀ ਜਾਵੇ।
ਲੱਗਦਾ ਚੰਗੀਆਂ ਗਲੀਆਂ ਹੋਣਗੀਆਂ, ਲੋਕਾਂ ਨੂੰ ਕੋਈ ਮੁਸ਼ਕਲ ਨਹੀਂ ਆਊਗੀ ਆਉਣ ਜਾਣ ਵਿੱਚ।
ਮੁਸ਼ਕਲ ਨਾ ਆਵੇ ਕੋਈ ਬਸ। ਹਾਂਜੀ।
ਤੇ ਸੀਸੀਟੀਵੀ ਕੈਮਰੇ ਲੱਗਦਾ ਲੱਗਣੇ ਚਾਹੀਦੇ ਗਲੀਆਂ 'ਚ ਆਉਂਦੇ ਜਾਂਦੇ, ਕਿਉਂਕਿ ਤੜਕਸਾਰ ਬੀਬੀਆਂ ਨੇ ਗੁਰਦੁਆਰੇ ਜਾਣਾ ਹੁੰਦਾ।
ਸਭ ਸਾਰੇ ਕੰਮ ਸਾਰੇ ਕੰਮ ਛੱਡ ਕੇ ਸਭ ਤੋਂ ਪਹਿਲਾਂ ਕੈਮਰਿਆਂ ਦੀ ਮੰਗ ਜ਼ਰੂਰੀ ਚਾਹੀਦੀ ਹੈ ਵੀ ਕੰਮ ਕੈਮਰੇ ਹੋਣੇ ਚਾਹੀਦੇ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਂ ਜੀ?
ਹਰਿੰਦਰ ਸਿੰਘ ਸਰ।
ਕੀ ਕਹਿਣਾ ਚਾਹੁੰਦੇ ਹੋ, ਕੀ ਹੋਣਾ ਚਾਹੀਦਾ ਪਿੰਡ ਵਿੱਚ, ਕੀ ਲੱਗਦਾ ਕਿਹੜੀ ਕਿਹੜੀ ਚੀਜ਼ਾਂ ਦੀ ਖਾਸ ਜ਼ਰੂਰਤ ਹੈ?
ਚੀਜ਼ਾਂ ਤੇ ਬੜੀਆਂ ਦੀ ਜ਼ਰੂਰਤ ਜੇ, ਜਿਸ ਤਰ੍ਹਾਂ ਸਟੇ- ਸਟੇਡੀਅਮ ਲਾ ਲਓ ਤੁਸੀਂ, ਆਪਣਾ ਪ੍ਰਾਇਮਰੀ ਸਕੂਲ ਲਾ ਲਓ, ਵੀ ਵਧੀਆ ਸਹੂਲਤਾਂ ਮਿਲਣ ਹੈਂ।
ਜਿਵੇਂ ਕਿ? ਹੂੰ ਹਾਂਜੀ।
ਤੇ ਆਪਣਾ ਜੋ ਵੀ ਆ, ਜਿਸ ਤਰ੍ਹਾਂ ਦੇ ਵੀ ਫਿਰਨੀ ਵਧੀਆ ਬਣਨੀ ਚਾਹੀਦੀ ਪਿੰਡ ਦੀ, ਘੇਰੇ ਘੇਰੇ ਪਿੰਡ ਦੇ।
ਹਾਂਜੀ, ਠੀਕ ਹੈ।
ਤੇ ਹੋਰ ਵੀ ਜੋ ਤੁਸੀਂ ਲਾ ਲਓ, ਟਾਂਚੀ ਪਾਣੀ ਵਾਲੀ ਇਸ ਤਰ੍ਹਾਂ ਵੀ ਬੜੇ ਚਿਰ ਦੀ ਬੰਦ ਪਈ ਆ, ਇਹ ਚੱਲਣੀ ਚਾਹੀਦੀ ਹੈ।
ਹਾਂਜੀ, ਠੀਕ ਹੈ।
ਹਾਂਜੀ।
ਪਿੰਡ ਦੇ ਵਿੱਚ ਸਿਹਤ ਸਹੂਲਤਾਂ ਦੀ ਗੱਲ ਕੀਤੀ ਜਾਵੇ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਹੈਗੀ ਡਿਸਪੈਂਸਰੀ?
ਇਹ ਸਹੂਲਤਾਂ ਡਿਸਪੈਂਸਰੀ ਚਾਹੀਦੀ ਪਿੰਡ ਦੇ ਸਰ। ਨਹੀਂ ਹੈ, ਨਹੀਂ।
ਕਿੰਨੇ ਕਿਲੋਮੀਟਰ ਜਾਣਾ ਪੈਂਦਾ?
ਨਾ, ਪ- ਮੇਰੇ ਹਿਸਾਬ ਨਾਲ ਡਿਸਪੈਂਸਰੀ ਤੇ ਈਸੇਪੁਰ ਆ, ਦੋ ਤਾਂ ਦੋ ਢਾਈ ਕਿਲੋਮੀਟਰ ਜਾਣਾ ਪੈਂਦਾ ਇੱਥੋਂ। ਤੇ ਦੂਜਾ ਦੋ ਨੰਬਰ ਤੇ ਵੀ ਸਾਡੇ ਪਸ਼ੂਆਂ ਵਾਸਤੇ ਵੀ ਚਾਹੀਦੀ, ਤੇ ਵੀ ਆਪਣੇ ਪਿੰਡ ਦੇ ਵਿੱਚ ਸਭ ਕੁਝ ਬਣਿਆ ਹੋਵੇ ਤੇ ਸਾਨੂੰ ਕੋਈ ਦੂਰ ਭੱਜ ਨੱਠ ਨਾ ਕਰਨੀ ਪਵੇ।
ਹਾਂਜੀ, ਠੀਕ ਹੈ।
ਹਾਂਜੀ।
ਅ, ਹਾਂਜੀ ਸਰਪੰਚ ਸਾਹਿਬ, ਅ, ਸਿਹਤ ਸਹੂਲਤਾਂ ਦੀ ਗੱਲ ਕੀਤੀ ਆ ਉਹਨਾਂ ਨੇ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਡਿਸਪੈਂਸਰੀ ਹੋਣੀ ਚਾਹੀਦੀ ਹੈ ਤੇ ਪਿੰਡਾਂ ਦੇ ਵਿੱਚ ਪਸ਼ੂ ਸਾਰਿਆਂ ਨੇ ਰੱਖੇ ਆ, ਪਸ਼ੂਆਂ ਨੂੰ ਲੈ ਕੇ ਵੀ ਡਿਸਪੈਂਸਰੀ ਹੋਣੀ ਚਾਹੀਦੀ ਹੈ, ਉਸ ਨੂੰ ਲੈ ਕੇ ਤੁਸੀਂ ਕੀ ਉਪਰਾਲੇ ਕਰਦੇ?
ਅਸੀਂ ਉਪਰਾਲਾ ਕਰਨਾ ਚਾਹੁੰਦੇ ਹਾਂ ਜੀ। ਅਸੀਂ ਤੇ ਅੱਗੇ ਵੀ ਲਿਖ ਕੇ ਦਿੱਤਾ ਸੀ ਇਹ ਕਿ ਸਾਡੇ ਪਿੰਡ ਡਿਸਪੈਂਸਰੀ ਜ਼ਰੂਰ ਹੋਣੀ ਚਾਹੀਦੀ ਆ। ਮਾਲ ਡੰਗਰ ਵਾਸਤੇ ਤੇ ਚਾਹੀਦੀ ਆ ਕਿ ਸਾਡੇ ਸਿਹਤ ਸਹੂਲਤਾਂ ਵਾਸਤੇ ਵੀ ਡਿਸਪੈਂਸਰੀ ਚਾਹੀਦੀ ਹੈ ਜੀ ਜ਼ਰੂਰ।
ਹਾਂਜੀ।
ਤੇ ਆਪਾਂ ਮਤੇ ਤੇ ਪਾਏ ਆ ਗਲੀਆਂ ਨਾਲੀਆਂ ਦੀ, ਉਹ ਮੁੰਡ- ਹੁਣੇ ਮੁੰਡੇ ਨੇ ਗੱਲ ਕੀਤੀ ਸੀ, ਆਪਾਂ ਉਹਦੇ ਵਾਸਤੇ ਮਤੇ ਪਾਏ ਆ।
ਹਾਂਜੀ,
ਜਿਹੜੀ ਕੋਈ ਪੁਰਾਣੀ ਗਲੀ ਖਰਾਬ ਹੋਈ ਆ, ਇੱਧਰ ਉੱਧਰ ਪਾਣੀ ਘੁੰਮਦਾ, ਪੁਲੀਆਂ ਟੁੱਟੀਆਂ ਨੇ, ਉਹਦੇ ਵਾਸਤੇ ਆਪਾਂ ਮਤਾ ਪਾਇਆ। ਮੈਂ ਕੋਸ਼ਿਸ਼ ਕਰਾਂਗਾ ਕਿ ਛੇਤੀ ਤੋਂ ਛੇਤੀ ਇਹ ਗਲੀਆਂ ਨੂੰ ਕੰਪਲੀਟ ਕੀਤਾ ਜਾਵੇ।
ਪਸ਼ੂਆਂ ਨੂੰ ਲੈ ਕੇ ਜਿਹੜੀ ਡਿਸਪੈਂਸਰੀ ਦੀ ਮੰਗ ਰੱਖੀ ਆ, ਉਸ ਉਸ ਦਾ ਕੀ ਸੋਚਿਆ?
ਇਹਦੇ ਇਹਦੀ ਅਜੇ ਤੱਕ ਕੋਈ ਮਤਾ ਤੇ ਨਹੀਂ ਪਾਇਆ, ਪਰ ਹੁਣ ਮੈਂ ਕੋਸ਼ਿਸ਼ ਪੂਰੀ ਕਰਾਂਗਾ ਵੀ ਉਹਨਾਂ ਮੰਤਰੀ ਸਾਹਿਬ ਨੂੰ ਕਹਿ ਕੇ ਤੇ ਡਿਸਪੈਂਸਰੀ ਦਾ ਜ਼ਰੂਰ ਕੰਮ ਕਰਵਾਵਾਂਗਾ ਜੀ।
ਅ, ਜਿਸ ਤਰੀਕੇ ਦੇ ਨਾਲ ਨਸ਼ੇ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ, ਨਸ਼ੇ ਦਾ ਪਿੰਡਾਂ ਦੇ ਵਿੱਚ ਬੋਲਬਾਲਾ ਹੈ, ਤੁਹਾਡੇ ਪਿੰਡ ਦੇ ਕੀ ਹਾਲਾਤ ਨੇ ਨਸ਼ੇ ਨੂੰ?
ਸਾਡੇ ਪਿੰਡ ਦੇ ਜੀ ਖੇਡਾਂ ਦੇ ਮੁੰਡੇ ਆ, ਆਪਾਂ ਕਿੱਟਾਂ ਲਿਆਂਦੀਆਂ ਸੀ ਐਤਕੀ ਜਦੋਂ ਟੂਰਨਾਮੈਂਟ ਕਰਾਇਆ ਹੈ। ਇੱਕ ਸਾਡੀ ਪੱਤੀ ਆ ਜੀ ਅਸਤਰਵਾਲ ਦੇ ਵਿੱਚ, ਉੱਥੇ ਤਕਰੀਬਨ ਢਾਈ ਸੌ ਵੋਟ ਆ, ਉਹ ਇੱਕ ਇੱਕ ਉੱਥੇ ਕਿੱਟ ਦਿੱਤੀ ਆ।
ਹਾਂਜੀ,
ਇੱਕ ਸਾਡਾ ਈਸਾਈ ਭਾਈਚਾਰਾ ਹੈ ਉਧਰ ਮਜਬੀ ਸਿੰਘਾਂ ਦੇ ਈਸਾਈ ਭਾਈਚਾਰਾ, ਉਹ ਵੀ ਮੁੰਡੇ ਹੁਣ ਬਹੁਤ ਖੇਡਦੇ ਆ, ਇੱਕ ਕਿੱਟ ਉਹਨਾਂ ਨੂੰ ਦਿੱਤੀ ਆ। ਇੱਕ ਇੱਧਰ ਮਹਿਰੇ ਸਿੰਘ ਤੇ ਜੱਟਾਂ ਜ਼ਮੀਂਦਾਰਾਂ ਦੇ ਆ, ਇਹ ਵੀ ਬਹੁਤ ਵਧੀਆ ਖਿਡਾਰੀ ਹੁਣ ਬਣ ਰਿਹਾ, ਅੱਗੇ ਨਾਲੋਂ ਨਸ਼ੇ ਦੇ ਵਿੱਚ ਬਹੁਤ ਫਰਕ ਪਿਆ ਵੀ ਮੁੰਡਿਆਂ ਦਾ ਇੱਧਰ ਰੁਝਾਨ ਹੋਇਆ ਵੀ ਖੇਡਾਂ ਵਾਲੇ ਪਾਸੇ ਜ਼ਿਆਦਾ ਹੋਣ ਡਿਆ ਜੀ।
ਜਿਹੜੇ ਕੁਛ ਕੁ ਇੱਕਾ ਦੁੱਕਾ ਜਿਹੜੇ ਨਸ਼ੇ ਵੇਚਦੇ ਆ, ਉਹਨਾਂ ਦੇ ਉੱਤੇ ਕਿਸ ਤਰੀਕੇ ਨਾਲ ਨਕੇਲ ਕੱਸੀ ਆ?
ਉਹਨਾਂ ਦੇ ਨਕੇਲ ਕਸੀ ਹੈ ਜੀ। ਅੱਗੇ ਵੀ ਆਪਾਂ ਤੇ ਉਹਨਾਂ ਨੂੰ ਦੱਸਿਆ, ਜਾਂ ਜੂਆ ਖੇਡਦੇ ਆ ਜਾਂ ਜਿਹੜੇ ਇਹ ਨਸ਼ੇ ਕਰਦੇ ਸੀ, ਆਪਾਂ ਐਸਐਚਓ ਦੇ ਧਿਆਨ 'ਚ ਇਹ ਗੱਲ ਲਿਆਂਦੀ ਸੀ ਤੇ ਉਹਨਾਂ ਨੇ ਵੀ ਬੜਾ ਆਣ ਕੇ ਦੋ ਤਿੰਨ ਵਾਰੀ ਫੇਰੀ ਮਾਰੀ ਤੇ ਅੱਗੇ ਤਾਂ ਕਾਫੀ ਫਰਕ ਪਿਆ ਜੀ। ਹਾਂਜੀ।
ਸੋ ਬਿਲਕੁਲ ਅ, ਨਸ਼ੇ ਨੂੰ ਲੈ ਕੇ ਵੀ ਲਗਾਤਾਰ ਅ, ਜਿਸ ਤਰੀਕੇ ਨਾਲ ਸਰਪੰਚ ਸਾਹਿਬ ਨੇ ਦੱਸਿਆ ਕਿ ਨਸ਼ੇ ਨੂੰ ਲੈ ਕੇ ਵੀ ਉਸ ਦੀ ਰੋਕਥਾਮ ਲਈ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ, ਅ, ਜਿਹੜਾ ਉਹਨਾਂ ਨੂੰ ਅ, ਜਿਹੜਾ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹ ਅ, ਜਿਹੜਾ ਖੇਡਾਂ ਵਾਸਤੇ ਸਮਾਨ ਵੀ ਦਿੱਤਾ ਜਾ ਰਿਹਾ। ਤਾਂ ਉੱਥੇ ਉਹਨਾਂ ਦਾ ਕਹਿਣਾ ਕਿ ਨਸ਼ੇ ਨੂੰ ਲੈ ਕੇ ਰੋਕਥਾਮ ਵਾਸਤੇ ਜਿਹੜਾ ਵਾ ਉਹ ਪੁਲਿਸ ਨੂੰ ਵੀ ਇਸ ਸੰਬੰਧੀ ਦੱਸਿਆ ਜਾ ਰਿਹਾ। ਹੋਰ ਵੀ ਇੱਥੇ ਅ, ਵੀਰ ਜਿਸ ਤਰੀਕੇ ਨਾਲ ਪਿੱਛੇ ਬੈਠੇ, ਕੀ ਨਾਮ ਵੀਰ ਜੀ?
ਸਰਵਣ ਸਿੰਘ ਜੀ।
ਸਰਵਣ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਕੀ ਲੱਗਦਾ ਕੀ ਕੀ ਖਾਸ ਹੋਣਾ ਚਾਹੀਦਾ?
ਖਾਸ ਹਰ ਇੱਕ ਚੀਜ਼ ਹੋਣੀ ਚਾਹੀਦੀ ਹੈ ਜੀ ਪਿੰਡ ਦੇ ਵਿੱਚ, ਜੋ ਵੀ ਹੁੰਦੀ ਆ। ਤੁਹਾਨੂੰ ਪਤਾ ਹਰ ਇੱਕ ਚੀਜ਼ ਲੋੜਵੰਦ, ਹਰ ਇੱਕ ਚੀਜ਼ ਦੀ ਲੋੜ ਆ।
ਮੁੱਢਲੀਆਂ ਸਹੂਲਤਾਂ ਦੀ ਗੱਲ ਕੀਤੀ ਜਾਵੇ, ਕਿਹੜੀ ਕਿਹੜੀ ਚੀਜ਼?
ਹਾਂਜੀ, ਮੁੱਢਲੀਆਂ ਸਹੂਲਤਾਂ ਜਿੱਦਾਂ ਸਰਪੰਚ ਸਾਹਿਬ ਨੇ ਡਿਸਪੈਂਸਰੀ ਦੀ ਗੱਲ ਕੀਤੀ ਹੈ, ਡਿਸਪੈਂਸਰੀ ਜ਼ਰੂਰੀ ਹੋਣੀ ਚਾਹੀਦੀ ਹੈ।
ਹਾਂਜੀ।
ਹਾਂਜੀ।
ਹੋਰ?
ਹੋਰ ਚਲੋ ਜੋ ਵੀ ਇੱਦਾਂ ਹੀ ਹੈ ਜੀ।
ਪੀਣ ਵਾਲੇ ਪਾਣੀ ਨੂੰ ਲੈ ਕੇ ਟੈਂਕੀ ਦੇ ਕੀ ਹਾਲ?
ਟੈਂਕੀ ਬ- ਬਿਲਕੁਲ ਭਾਜੀ ਬੰਦ ਹੈ ਜੀ, ਬੰਦ ਪਈ ਹੈ ਬਹੁਤ ਸਮੇਂ ਤੋਂ, ਉਹ ਚਾਲੂ ਹੋਣੀ ਚਾਹੀਦੀ ਹੈ।
ਠੀਕ ਹੈ।
ਚਲੋ ਪਿੰਡ ਨੂੰ ਪਾਣੀ ਦੀ ਚੋਰੀ ਜ਼ਰੂਰਤ ਹੈ।
ਮਤਲਬ ਲੱਗਦਾ ਪੀਣ ਵਾਲਾ ਪਾਣੀ ਮੁੱਢਲੀ ਜ਼ਰੂਰਤ ਹੈ।
ਹਾਂਜੀ ਹਾਂਜੀ, ਜ਼ਰੂਰਤ ਹੈ ਜੀ, ਜ਼ਰੂਰਤ ਹੈ, ਬਹੁਤ ਜ਼ਰੂਰਤ ਹੈ ਜੀ।
ਠੀਕ ਹੈ।
ਠੀਕ।
ਗਲੀਆਂ ਨਾਲੀਆਂ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਪਾਣੀ ਆ ਜਿਹੜਾ ਗੰਦਾ, ਉਸ ਦਾ ਕੋਈ ਪ੍ਰਬੰਧ ਹੈ ਛੱਪੜ ਦਾ ਜਾਂ ਛੱਪੜ ਦੇ ਕੀ ਹਾਲਾਤ?
ਹਾਂਜੀ, ਹੈਗਾ ਜੀ, ਛੱਪੜ ਤੇ ਹੈਗਾ ਜੀ, ਹੈਗਾ ਪਿੰਡ ਦੇ ਵਿੱਚ।
ਹਾਲਾਤ ਕੀ ਨੇ?
ਹਾਂਜੀ, ਠੀਕ ਹੈ ਛੱਪੜ ਦੇ ਹਾਲਾਤ। ਹਾਂਜੀ, ਨਿਕਾਸੂ ਵੀ ਹੈਗਾ ਵਾ ਪਾਣੀ, ਨਹਿਰ ਉਹਦੇ ਵਿੱਚ ਜਾਂਦਾ ਪਾਣੀ ਪਿੰਡ ਦਾ।
ਠੀਕ
ਹਾਂਜੀ, ਉਹਦੀ ਚਲੋ ਨਿਕਾ ਨਿਕਾਸੀ ਹੋਣੀ ਚਾਹੀਦੀ ਹੈ ਸਾਫ਼।
ਨਿਕਾਸੀ ਹੋਣੀ ਚਾਹੀਦੀ।
ਹਾਂਜੀ ਹਾਂਜੀ ਹੋਣੀ ਚਾਹੀਦੀ।
ਔਰ ਬਿਲਕੁਲ ਅ, ਜਿਸ ਤਰੀਕੇ ਨਾਲ ਹੋਰ ਵੀ ਪਿੰਡ ਦੇ ਇੱਥੇ ਸਾਡੇ ਨਾਲ ਵੀਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਵੀਰ ਕੀ ਕਹਿਣਾ ਚਾਹੁੰਦੇ। ਵੀਰ ਜੀ, ਕੀ ਨਾਂ ਤੁਹਾਡਾ?
ਅਮਰਦੀਪ ਸਿੰਘ।
ਅਮਰਦੀਪ ਸਿੰਘ ਜੀ, ਨੌਜਵਾਨ ਜੇ, ਕੀ ਲੱਗਦਾ ਪਿੰਡ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੁਹਾਨੂੰ?
ਹਾਂਜੀ। ਪਿੰਡ ਦੇ ਵਿੱਚ ਤਾਂ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਆ, ਜਿਵੇਂ ਖੇਡ ਸਟੇਡੀਅਮ ਦੀ ਵੀ ਲੋੜ ਆ ਅਤੇ ਸਰਪੰਚ ਸਾਹਿਬ ਵੈਸੇ ਹਰ ਕੰਮ ਲਈ ਉਪਰਾਲੇ ਕਰ ਰਹੇ ਨੇ।
ਜਿਵੇਂ ਕਿ? ਹਾਂਜੀ। ਹਾਂਜੀ।
ਉਮੀਦ ਹੈ ਸਰਪੰਚ ਸਾਹਿਬ ਹਰ ਕੰਮ ਲਈ ਵਧੀਆ ਸਰ ਜੋ ਲੋਕਾਂ ਨੇ ਸਰਪੰਚ ਚੁਣਿਆ ਅਤੇ ਸਰਪੰਚ ਸਾਹਿਬ ਇਸ ਚੀਜ਼ 'ਤੇ ਪੂਰਾ ਜ਼ੋਰ ਪਾ ਰਹੇ ਨੇ ਅਤੇ ਸਰਪੰਚ ਸਾਹਿਬ ਉਮੀਦਾਂ 'ਤੇ ਉਤਰ ਰਹੇ ਨੇ ਲੋਕਾਂ ਦੇ।
ਹਾਂਜੀ। ਨਸ਼ੇ ਦਾ ਜਿਸ ਤਰੀਕੇ ਨਾਲ ਬੋਲਬਾਲਾ ਹੈ, ਉਸ ਦੀ ਰੋਕਥਾਮ ਲਈ ਲੱਗਦਾ ਪਿੰਡ ਦੇ ਵਿੱਚ ਜਿਮ ਹੋਣਾ ਚਾਹੀਦਾ ਹੈ। ਜਿਮ ਨੂੰ ਲੈ ਕੇ ਕਿਸ ਤਰੀਕੇ ਨਾਲ?
ਹਾਂਜੀ, ਪਿੰਡ ਦੇ ਵਿੱਚ ਜਿੰਮ ਹੋਣਾ ਚਾਹੀਦਾ, ਜੋ ਲੋਕਾਂ ਦੇ ਨੌਜਵਾਨ ਜਿਹੜੇ ਉਹਨਾਂ ਦਾ ਰੁਝੇਵਾਂ ਜਿੰਮ ਵੱਲ ਵਧੇ ਅਤੇ ਵਿਹਲੇ ਰਹਿਣ ਨਾਲ ਨਸ਼ਿਆਂ ਵੱਲ ਨਾ ਆਉਣ।
ਹਾਂਜੀ।
ਵਿਹਲਾ ਦਿਮਾਗ ਸ਼ੈਤਾਨ ਦਾ ਘਰ।
ਪਿੰਡ ਪਿੰਡ ਦੇ ਵਿੱਚ ਤੁਹਾਡੇ ਖੇਡ ਸਟੇਡੀਅਮ ਵੀ ਹੈਗਾ, ਉੱਥੇ ਖੇਡਦੇ ਨੇ ਅ, ਨੌਜਵਾਨ?
ਅਤੇ ਹਾਂਜੀ, ਮੁੰਡੇ ਖੇਡਦੇ ਨੇ। ਹੁਣ ਥੋੜ੍ਹਾ ਚਿਰ ਪਹਿਲਾਂ ਹੀ ਟੂਰਨਾਮੈਂਟ ਹੋ ਕੇ ਹਟਿਆ, ਬਹੁਤ ਵਧੀਆ ਮੁੰਡੇ ਖੇਡੇ, ਬਾਹਰ ਦੀਆਂ ਟੀਮਾਂ ਵੀ ਆਈਆਂ ਹੋਈਆਂ ਸੀ।
ਠੀਕ ਹੈ, ਲੱਗਦਾ ਇਹ ਬਹੁਤ ਵਧੀਆ ਉਪਰਾਲਾ ਹੈ, ਬੱਚ- ਜਿਹੜੇ ਨੌਜਵਾਨ ਨੇ ਉਹ ਨਸ਼ੇ ਤੋਂ ਦੂਰ ਰਹਿਣਗੇ।
ਹਾਂਜੀ। ਹਾਂਜੀ, ਲੱਗਦਾ ਬਹੁਤ ਵਧੀਆ ਉਪਰਾਲਾ ਸਰਪੰਚ ਸਾਹਿਬ ਵੱਲੋਂ ਕੀਤਾ ਗਿਆ। ਇਸ ਤਰ੍ਹਾਂ ਨੌਜਵਾਨ ਵੀ ਖੇਡਾਂ ਪ੍ਰਤੀ ਵਧੀਆ ਰੁਝੇਵੇਂ ਵਧਣਗੇ।
ਠੀਕ ਹੈ। ਅ, ਹਾਂਜੀ ਵੀਰ ਜੀ, ਕੀ ਨਾਂ ਜੀ?
ਸ਼ਾਮ ਸਿੰਘ ਮੇਰਾ ਜੀ।
ਸ਼ਾਮ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਕੀ ਕੀ ਮੁਸ਼ਕਲ ਹੈ ਤੁਹਾਨੂੰ, ਕੀ ਕੀ ਲੱਗਦਾ, ਦੱਸਿਆ ਸਰਪੰਚ ਸਾਹਿਬ ਨੂੰ ਕਿ ਆਹ ਚੀਜ਼ਾਂ ਕਿਹੜੀ ਕਿਹੜੇ ਚੀਜ਼ਾਂ?
ਹਾਂਜੀ ਸਰ। ਵੇਖੋ ਜੀ, ਸਰਪੰਚ ਸਾਹਿਬ ਜਿਸ ਤਰ੍ਹਾਂ ਦੱਸਣ ਦੇ ਨੇ ਕਿ ਜੇ ਸਰਪੰਚ ਸਾਹਿਬ ਇਹ ਕੰਮ ਕਰਨ ਤਾਂ ਬਹੁਤ ਵਧੀਆ ਗੱਲ ਜੀ, ਤਾਂ ਅਸੀਂ ਵੀ ਸਰਪੰਚ ਸਾਹਿਬ ਦਾ ਨਾਲ ਸਹਿਯੋਗ ਦੇਵਾਂਗੇ।
ਹਾਂਜੀ। ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੁਹਾਨੂੰ?
ਪਹਿਲਾ ਨੰਬਰ ਤੇ ਸਾਡੇ ਇੱਥੇ ਪਾਣੀ ਚੱਲਣਾ ਚਾਹੀਦਾ ਜੀ।
ਠੀਕ ਹੈ।
ਦੂਸਰੇ ਨੰਬਰ ਤੇ ਜੋ ਛੱਪੜ ਦੀ ਨਿਕਾਸੀ ਹੋਣੀ ਚਾਹੀਦੀ ਆ, ਜਿੰਨਾ ਵੀ ਹੈ।
ਠੀਕ ਹੈ। ਠੀਕ ਹੈ।
ਤੋਂ ਨਾਲ ਦੀ ਨਾਲ ਸਾਡੇ ਜੋ ਸਟੇਡੀਅਮ ਇਹ ਵੀ ਬਣਨਾ ਚਾਹੀਦਾ। ਤੋਂ ਸਕੂਲ ਕਰਕੇ ਵਾਸਤੇ ਜ਼ਰੂਰੀ ਚਾਹੀਦਾ ਜਿੰਨਾ ਅੱਠਵੀਂ ਤੱਕ।
ਠੀਕ ਹੈ।
ਹਾਂਜੀ।
ਠੀਕ ਹੈ।
ਤੋਂ ਬਾਕੀ ਸਰਪੰਚ ਸਾਹਿਬ ਜੋ ਕਰਨਗੇ ਇਹਨਾਂ ਦੇ ਨਾਲ ਆਪਾਂ।
ਪਿੰਡ ਦੇ ਵਿੱਚ ਡਿਸਪੈਂਸਰੀ ਜਾਂ ਸਿਹਤ ਸਹੂਲਤਾਂ, ਲੱਗਦਾ ਉਸ ਚੀਜ਼ ਦੀ ਖਾਸ ਜ਼ਰੂਰਤ ਹੈ, ਕਿਉਂਕਿ ਉਹ ਮੁੱਢਲੀਆਂ ਜ਼ਰੂਰਤਾਂ ਨੇ, ਕੋਈ ਵੀ ਬਿਮਾਰ ਹੋ ਸਕਦਾ।
ਜੀ ਸਰ, ਜ਼ਰੂਰ ਚਾਹੀਦਾ ਜੀ। ਜਿਵੇਂ ਪਸ਼ੂ ਵਾ, ਇਨਸਾਨ ਵੀ ਆ। ਤੋ ਅੱਜ ਕੱਲ੍ਹ ਤੋਂ ਬਿਮਾਰੀ ਤੁਹਾਨੂੰ ਪਤਾ ਝੱਟ ਹੋਈ ਨਹੀਂ ਹਰ ਇੱਕ ਨੂੰ। ਇਸ ਲਈ ਸਾਨੂੰ ਚਾਹੀਦੀ ਹਰ ਇੱਕ ਚੀਜ਼ ਦੀ ਸਹੂਲਤ ਵੀ ਛੇਤੀ ਤੋਂ ਛੇਤੀ ਬਣਨਾ ਚਾਹੀਦਾ।
ਠੀਕ ਹੈ। ਸੋ ਬਿਲਕੁਲ ਇੱਥੇ ਹੋਰ ਵੀ ਅ, ਵੀਰ ਜ਼ਰੂਰ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਂ ਜੀ? ਹਾਂਜੀ ਵੀਰ ਜੀ, ਕੀ ਨਾਂ?
ਸੋਨੂੰ ਤੇ ਹਰਜੀਤ ਜੀ।
ਸੁਣ, ਕੀ ਕਹਿਣਾ ਚਾਹੁੰਦੇ ਹੋ? ਪਿੰਡ ਹੈ ਤੁਹਾਡਾ, ਪਿੰਡ ਦੇ ਵਿੱਚ ਸਾਰੇ ਲੋਕ ਬੈਠੇ ਨੇ, ਗੱਲਬਾਤ ਕਰ ਰਹੇ ਹੋ, ਆਹ ਚੀਜ਼ਾਂ ਦੀ ਜ਼ਰੂਰਤ ਹੈ, ਕੀ ਕੀ ਲੱਗਦਾ ਕੀ ਹੋਣਾ ਚਾਹੀਦਾ?
ਹਾਂਜੀ, ਇਹ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੈ ਜੀ, ਜਿਵੇਂ ਕਿ ਇੱਕ ਪਾਣੀ ਵਾਲੀ ਟੈਂਚੀ ਆ, ਛੱਪੜ ਦੀ ਖਲਾਈ ਆ ਤੇ ਲਾਈਟਾਂ ਵਾ, ਲਾਈਟਾਂ ਦੇ ਕੈਮਰੇ ਵੀ ਲੱਗੇ ਹੋਣ, ਵੀ ਚੋਰੀ ਦਾ ਜਿਹੜਾ ਜ਼ਿਆਦਾ ਜੋ ਉਹ ਵੀ ਨੂੰ ਠੱਲ ਪਾਈ ਜਾਵੇ।
ਜਿਵੇਂ ਕਿ? ਹਾਂਜੀ। ਠੀਕ ਹੈ।
ਹਾਂਜੀ।
ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਮੁਸ਼ਕਲ ਹੈ ਪਿੰਡ ਦੇ ਵਿੱਚ, ਟੈਂਕੀ ਦਾ ਪਾਣੀ ਨਹੀਂ ਸਾਫ਼?
ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ। ਨਹੀਂ ਜੀ, ਨਹੀਂ, ਟੈਂਚੀ ਬਿਲਕੁਲ ਹੀ ਬੰਦ ਹੀ ਜੇ, ਬੰਦ ਹੀ ਜੇ ਬਿਲਕੁਲ ਹੀ।
ਫਿਰ ਕਿਸ ਤਰੀਕੇ ਨਾਲ ਪਾਣੀ? ਹਾਂਜੀ, ਬੰਦ ਹੈ ਪਾਣੀ, ਫਿਰ ਕਿਸ ਤਰੀਕੇ ਨਾਲ ਪੀਂਦੇ?
ਪਾਣੀ ਦੇ ਇੱਦਾਂ ਮੋਟਰਾਂ ਦਾ ਹੀ ਆ।
ਮੋਟਰਾਂ ਦਾ ਇਧਰੋਂ ਉਧਰ।
ਹਾਂਜੀ, ਕਿਸੇ ਵੇਲੇ ਬੱਤੀ ਆ ਗਈ, ਕਿਸੇ ਵੇਲੇ ਨਾ ਹੀ।
ਪਰ ਲੱਗਦਾ ਨਹੀਂ ਉਹ ਪਾਣੀ ਜਿਹੜਾ ਗੰਦਾ ਆ, ਉਸ ਨਾਲ ਬਿਮਾਰੀਆਂ?
ਹਾਂਜੀ, ਹੋ ਸਕਦੀਆਂ ਜ਼ਰੂਰ ਜੀ।
ਤੋਂ ਦੱਸ ਦੱਸਿਆ ਸਰਪੰਚ ਸਾਹਿਬ ਨੂੰ ਕਿ ਪੀਣ ਵਾਲੇ ਪਾਣੀ ਦੀ ਸਭ ਤੋਂ ਪਹਿਲਾਂ ਸਮੱਸਿਆ ਹੱਲ ਕੀਤੀ?
ਹਾਂਜੀ, ਸਰਪੰਚ ਸਾਹਿਬ ਨੂੰ, ਹਾਂਜੀ, ਸਰਪੰਚ ਸਾਹਿਬ ਨੂੰ ਦੱਸਿਆ ਜੀ, ਬਾਕੀ ਜੋ ਸਰਪੰਚ ਕਰਨਗੇ ਉਹੀ।
ਠੀਕ ਹੈ।
ਹਾਂਜੀ।
ਪਾਣੀ ਦੀ ਸਮੱਸਿਆ ਕਾਫੀ ਹੈ ਭਾਜੀ?
ਸਮੱਸਿਆ ਹਾਂਜੀ ਕਾਫੀ ਆ। ਸਰਪੰਚ ਸਾਹਿਬ ਨੇ ਮਤਾ ਪਾਇਆ, ਟੈਂਕੀ ਜ਼ਰੂਰ ਚਲਾਉਣਗੇ।
ਠੀਕ ਹੈ।
ਹਾਂਜੀ। ਤੇ ਮੁਸ਼ਕਲ ਪਾਣੀ ਦੇ ਵਿੱਚ ਬਹੁਤ ਜ਼ਿਆਦਾ, ਜਿਨ੍ਹਾਂ ਦੇ ਘਰ ਵਿੱਚ ਮੋਟਰਾਂ ਵੀ ਨਹੀਂ ਲੱਗੀਆਂ ਹੋਈਆਂ ਤੇ ਪਾਣੀ ਤੋਂ ਬੜਾ ਜ਼ਿਆਦਾ ਵਿਚਾਰੇ ਮੁਸ਼ਕਲ ਦੇ ਵਿੱਚ ਰਹਿੰਦੇ ਨੇ, ਤੇ ਪਾਣੀ ਦਾ ਜ਼ਰੂਰੀ ਚੱਲਣਾ ਚਾਹੀਦਾ।
ਮੁਸ਼ਕਲ ਕਿੰਨੀ ਕੁ ਆਉਂਦੀ ਹੈ? ਕਿਉਂਕਿ ਪਿੰਡ ਦੇ ਵਿੱਚ ਕਾਫੀ ਲੋਕ ਆ ਪਾਣੀ। ਠੀਕ ਹੈ।
ਹਾਂਜੀ।
ਸੋ ਬਿਲਕੁਲ ਅਹ, ਪਿੰਡ ਦੇ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ। ਸਰਪੰਚ ਸਾਹਿਬ ਕੋਲ ਚੱਲਦੇ ਹਾਂ ਇੱਕ ਵਾਰ ਫਿਰ। ਸਰਪੰਚ ਸਾਹਿਬ, ਪੀਣ ਵਾਲੇ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ ਤੁਹਾਡੇ ਪਿੰਡ ਦੇ ਵਿੱਚ, ਅਹ, ਮੁੱਢਲੀ ਜ਼ਰੂਰਤ ਹੈ ਪੀਣ ਵਾਲਾ ਪਾਣੀ, ਕਿਉਂਕਿ ਪੀਣ ਵਾਲੇ ਪਾਣੀ ਤੋਂ ਬਿਨਾਂ ਕੋਈ ਵੀ ਨਹੀਂ ਰਹਿ ਸਕਦਾ। ਉਸ ਨੂੰ ਲੈ ਕੇ ਕੀ ਉਪਰਾਲੇ ਜਿਹੜੇ ਵਾ ਉਹ ਤੁਸੀਂ ਸੋਚੇ ਜਾਂ ਕਰ ਰਹੇ ਹੋ?
ਅਸੀਂ ਕਰ ਰਹੇ ਹਾਂ ਜੀ, ਅਸੀਂ ਚਾਹੁੰਦੇ ਹਾਂ ਵੀ ਛੇਤੀ ਤੋਂ ਛੇਤੀ। ਉਹਨਾਂ ਨੇ ਨਾ ਇੱਕ ਹੋਰ ਪੈਪ ਜੇ ਲਾਏ ਸੀ ਜਿਹੜਾ ਨੇ ਫਿਲਟਰ ਪਾਣੀ ਆਉਣਾ, ਉਹਦੇ ਕਰਕੇ ਰੁਕਾਵਟ ਪਈ ਹੈ ਥੋੜੀ, ਨਹੀਂ ਤੇ ਮੈਂ ਆਪਾਂ ਦੇ ਜਿੱਦਣ ਦੇ ਸਰਪੰਚ ਬਣੇ ਉਦੋਂ ਦਾ ਸਾਡਾ ਧਿਆਨ ਹੀ ਇਹਦੇ ਵੱਲ ਸੀ ਕਿ ਆਪਾਂ ਇਹਨੂੰ ਪਾਣੀ ਨੂੰ ਚਲਾ ਕੇ ਲੋਕਾਂ ਦੇ ਘਰ ਘਰ ਟੂਟੀ ਦਾ ਤੱਕ ਪਾਣੀ ਪਹੁੰਚਾਇਆ ਜਾਵੇ।
ਠੀਕ ਹੈ।
ਹਾਂਜੀ।
ਠੀਕ ਹੈ। ਔਰ ਅਸੀਂ ਦੇਖ ਰਹੇ ਹਾਂ ਟੈਂਕੀ ਬਹੁਤ ਵਧੀਆ ਬਣੀ ਹੈ ਸਾਹਮਣੇ, ਸਾਰਾ ਕੁਝ ਠੀਕ ਹੈ, ਮਤਲਬ ਫਿਲਟਰ ਜਿਹੜਾ ਫਿਲਟਰ ਸਿਸਟਮ ਲੱਗਣ ਵਾਲਾ ਠੀਕ ਹੈ।
ਫਿਲਟਰ ਸਿਸਟਮ ਲੱਗਣ ਵਾਲਾ, ਅਸੀਂ ਉਹ ਚਾਹੁੰਦੇ ਵੀ ਉਹ ਲੱਗ ਜਾਏ ਤੇ ਫਿਰ ਇਹ ਟਰਾਂਚੀ ਚਲਾਈ ਜਾਵੇ।
ਕਦੋਂ ਤੱਕ ਫਿਲਟਰ ਸਿਸਟਮ ਲੱਗ ਜਾਏਗਾ? ਤੇ ਲੱਗ
ਵੇਖੋ, ਉਹਨਾਂ ਦੇ ਤੇ ਸਾਡੇ ਪਿਛਲੇ ਮਹੀਨੇ ਦੀ ਗੱਲ ਸੀ ਉਹਨਾਂ ਦੀ ਵੀ ਪਿਛਲੇ ਮਹੀਨੇ ਤੁਹਾਡਾ ਲੱਗ ਜਾਏਗਾ, ਤੇ ਉਦੋਂ ਤੇ ਲੱਗਾ ਨਹੀਂ, ਤੇ ਹੁਣ ਆਂਦੇ ਵੀ ਅੱਜ ਜੂਨ ਜੁਲਾਈ ਅਗਲੇ ਮਹੀਨੇ ਤੱਕ, ਜੁਲਾਈ ਤੱਕ ਤੇ ਅਗਸਤ ਤੱਕ ਤੁਹਾਡੇ ਤਿਆਰੀ ਹੋ ਜਾਏਗੀ, ਲੱਗ ਜਾਏਗਾ ਜੀ ਉਹਨਾਂ ਤੱਕ।
ਠੀਕ ਠੀਕ ਹੈ। ਠੀਕ ਹੈ। ਉਹ ਜਿਸ ਤਰੀਕੇ ਨਾਲ ਛੱਪੜ ਦੀ ਗੱਲ ਕਰ ਰਹੇ ਆ ਅ, ਪਿੰਡ ਦੇ ਲੋਕ ਜੀ, ਛੱਪੜ ਅ, ਦੀ ਜਿਹੜੀ ਖੁਲਾਈ ਹੋਣੀ ਚਾਹੀਦੀ ਹੈ, ਉਹ ਜਿਹੜਾ ਪਾਣੀ ਦਾ ਕੋਈ ਪ੍ਰਬੰਧ ਹੋਣਾ ਚਾਹੀਦਾ ਹੈ, ਉਸ ਨਾਲ ਬਿਮਾਰੀਆਂ ਫੈਲਦੀਆਂ ਨੇ।
ਹਾਂਜੀ।
ਛੱਪੜ ਨੂੰ ਲੈ ਕੇ ਕੋਈ ਅ,
ਛੱਪੜ ਨੂੰ ਲੈ ਕੇ ਅਸੀਂ ਚਾਹੁੰਦੇ ਹਾਂ ਵੀ ਜੇ ਛੱਪੜ ਚਲੋ ਜੇ ਨਿਸ਼ਾਨਦੇਹੀ ਕਰਾਵਾਂ ਤੇ ਇੱਕ ਦੂਜੇ ਨਾਲ ਕੋਈ ਝਗੜਾ ਪੈਂਦਾ ਆ, ਜੇ ਅਸੀਂ ਹੁਣ ਚਾਹੁੰਦੇ ਹਾਂ ਵੀ ਜਿੰਨਾ ਛੱਪੜ ਹੈਗਾ ਓਨਾ ਹੀ ਓਨਾ ਹੀ ਆਪਾਂ ਪੱਕਾ ਕਰਵਾਇਆ ਜਾਵੇ ਸਾਡੇ ਵਾਸਤੇ, ਤੇ ਇੱਕ ਦੂਜੇ ਨਾਲ ਕੋਈ ਵਿਰੋਧਤਾ ਨਾ ਕੀਤੀ ਜਾਵੇ, ਤੇ ਜਿੰਨਾ ਹੈਗਾ ਓਨਾ ਸਹੀ ਕੰਪਲੀਟ ਕਰਵਾ ਲਈਏ, ਸਾਨੂੰ ਓਨਾ ਹੀ ਬੜਾ।
ਠੀਕ ਹੈ।
ਹਾਂਜੀ।
ਤੇ ਗਲੀਆਂ ਨਾਲੀਆਂ ਦੀ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਕੁਛ ਕੁ ਗਲੀਆਂ ਨਾਲੀਆਂ ਰਹਿ ਗਈਆਂ ਨੇ, ਉਸ ਨੂੰ ਲੈ ਕੇ ਮਤੇ ਮੁਤੇ ਪਾਏ?
ਹਾਂਜੀ, ਮਤੇ ਪਾਏ ਜੀ। ਗਲੀ ਆਈ ਕੋਈ ਵੀ ਨਹੀਂ ਰਹਿਣ ਦੇਣੀ, ਜਿੰਨੀਆਂ ਨੇ ਪ- ਕੱਚੀਆਂ ਨੇ ਜਾਂ ਜਿੰਨੀਆਂ ਖਰਾਬ ਹੋਈਆਂ ਨੇ ਉਹ ਸਾਰੀਆਂ। ਸਾਡਾ ਸਾਡੀ ਇਹ ਕੋਸ਼ਿਸ਼ ਆ ਕਿ ਕੋਈ ਜਿਸ ਤਰ੍ਹਾਂ ਗਿਰਜੇ ਜਾਵੇ, ਗੁਰਦੁਆਰੇ ਜਾਵੇ, ਬਿਨਾਂ ਸ਼ੱਕ ਘਰੋਂ ਜੋੜਾ ਲਾ ਕੇ ਜਾਵੇ ਤੇ ਉਹਦਾ ਪੈਰ ਤੱਕ ਨਾ ਲਿਬੜੇ, ਉਹ ਇਸ ਤਰ੍ਹਾਂ ਦੀਆਂ ਗਲੀਆਂ ਨਾਲੀਆਂ ਸਾਡੀਆਂ ਹੋਣੀਆਂ ਚਾਹੀਦੀਆਂ।
ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਸਾਰੇ ਕੋਈ ਗਿਰਜੇ ਜਾਵੇ ਜਾਂ ਗੁਰਦੁਆਰੇ ਜਾਵੇ, ਸਟਰੀਟ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ, ਕਿਉਂਕਿ ਪਿੰਡਾਂ ਦੇ ਲੋਕ ਤੜਕਸਾਰ ਗੁਰਦੁਆਰੇ ਜਾਂਦੇ ਨੇ ਤਾਂ ਰਾ- ਅ, ਸਵੇਰੇ ਹਨੇਰਾ ਹੁੰਦਾ ਹੈ।
ਹਾਂਜੀ।
ਸਟਰੀਟ ਲਾਈਟਾਂ ਨੂੰ ਲੈ ਕੇ ਕੋਈ ਅ, ਸਲਾਹ ਕੀਤੀ ਹੈ ਪੰਚਾਇਤ ਨੇ?
ਹਾਂਜੀ, ਕੀਤੀ ਕੀਤੀ ਹੈ ਜੀ, ਪੰਚਾਇਤ ਨਾਲ ਹੀ ਇਹਦੀ ਕੋਸ਼ਿਸ਼ ਕੀਤੀ ਹੈ ਵੀ ਮਤਾ ਵੀ ਪਾਇਆ ਹੈ ਕਿ ਸਾਨੂੰ ਲਾਈਟਾਂ ਜ਼ਰੂਰ ਲਵਾ ਕੇ ਦਿੱਤੀਆਂ ਜਾਣ, ਇੱਕ ਸਾਡੇ ਕੈ ਸੀਸੀਟੀਵੀ ਕੈਮਰੇ ਆ ਉਹ ਲਵਾਏ ਜਾਣ ਜ਼ਰੂਰ।
ਠੀਕ ਹੈ।
ਹਾਂਜੀ।
ਸੋ ਬਿਲਕੁਲ ਇਹ ਸੀ ਅ, ਪਿੰਡ ਉਮਰਪੁਰਾ ਦੇ ਲੋਕ ਅਤੇ ਸਰਪੰਚ। ਪਿੰਡ ਦੇ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ ਕਿ ਪਿੰਡ ਦੇ ਵਿੱਚ ਕੀ ਕੀ ਹੋਣਾ ਚਾਹੀਦਾ ਹੈ। ਉਹਨਾਂ ਨੇ ਦੱਸਿਆ ਕਿ ਪਿੰਡ ਦੇ ਵਿੱਚ ਅ, ਸਭ ਤੋਂ ਪਹਿਲਾਂ ਟੈਂਕੀ ਜਿਸ ਤਰੀਕੇ ਨਾਲ ਬਣ ਕੇ ਤਿਆਰ ਹੈ ਤਾਂ ਸਾਫ਼ ਪੀਣ ਵਾਲਾ ਪਾਣੀ ਲੋਕਾਂ ਵਾਸਤੇ ਹੋਣਾ ਚਾਹੀਦਾ ਹੈ, ਛੱਪੜ ਦੀ ਖੁਲਾਈ ਹੋਣੀ ਚਾਹੀਦੀ ਹੈ, ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਹੈ ਜਿਹੜਾ ਉਹ ਵਧੀਆ ਹੋਣਾ ਚਾਹੀਦੀ ਹੈ, ਕੁਝ ਕੁ ਗਲੀਆਂ ਨਾਲੀਆਂ ਜਿਹੜੀਆਂ ਬਣਨ ਵਾਲੀਆਂ ਨੇ ਉਹ ਬਣਨੀਆਂ ਚਾਹੀਦੀਆਂ ਨੇ। ਉਸੇ ਤਰੀਕੇ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਲੱਗਣੇ ਚਾਹੀਦੇ ਨੇ, ਲਾਈਟਸ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਨੌਜਵਾਨਾਂ ਵਾਸਤੇ ਖੇਡ ਸਟੇਡੀਅਮ ਹੋਣਾ ਚਾਹੀਦਾ ਹੈ, ਚੰਗਾ ਜਿਮ ਹੋਣਾ ਚਾਹੀਦਾ ਹੈ। ਉਸੇ ਤਰੀਕੇ ਦੇ ਨਾਲ ਅ, ਸਿਹਤ ਸਹੂਲਤਾਂ ਨੂੰ ਲੈ ਕੇ ਜਿਹੜਾ ਅ, ਲੋਕਾਂ ਦੇ ਵਾਸਤੇ ਅ, ਜਿਹੜਾ ਡਿਸਪੈਂਸਰੀ ਹੋਣੀ ਚਾਹੀਦੀ ਹੈ, ਪਸ਼ੂਆਂ ਵਾਸਤੇ ਡਿਸਪੈਂਸਰੀ ਹੋਣੀ ਚਾਹੀਦੀ ਹੈ। ਤਾਂ ਸਰਪੰਚ ਸਾਹਿਬ ਨੇ ਵੀ ਦੱਸਿਆ ਹੈ ਕਿ ਅ, ਜਿਹੜੇ ਪਿੰਡ ਦੇ ਲੋਕਾਂ ਦੇ ਜਿਹੜੇ ਜਿਹੜੀਆਂ ਡਿਮਾਂਡਸ ਨੇ ਉਹਨਾਂ ਵਾਸਤੇ ਵੀ ਉਹਨਾਂ ਵੱਲੋਂ ਯਤਨ ਜਿਹੜੇ ਵਾ ਕੀਤੇ ਜਾ ਰਹੇ ਨੇ ਤਾਂ ਜੋ ਅ, ਪਿੰਡ ਦੇ ਲੋਕਾਂ ਨੂੰ ਹਰ ਇੱਕ ਉਹ ਸਹੂਲਤ ਜਿਹੜੀ ਵਾ ਉਹ ਦਿੱਤੀ ਜਾ ਸਕੇ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, ਅੰਮ੍ਰਿਤਸਰ, ਪਿੰਡ ਉਮਰਪੁਰਾ।